ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਅੱਜ ਅਸੀਂ ਨਰਸਰੀ ਫਾਰਮ ਤੇ ਆਏ ਸੀ। ਬਾਈ ਜੀ ਆਰਗੈਨਿਕ ਖੇਤੀ ਕਰਦੇ ਆ, ਤਾਂ ਇਹਨਾਂ ਦੀ ਬਹੁਤ ਵਧੀਆ ਇੱਕ ਸਾਨੂੰ ਗੱਲ ਲੱਗੀ ਆ ਸਾਗ ਬਾਰੇ। ਸਾਗ ਸਾਰਿਆਂ ਨੂੰ ਹੀ ਪਸੰਦ ਆ ਜੀ, ਘਰੇ ਹਰੇਕ ਬੰਦਾ ਸਾਗ ਬਣਾਉਂਦਾ ਜੀ। ਜਿਹੜਾ ਕਈ ਆਪਾਂ ਕਹਿ ਦਿੰਦੇ ਆ ਵੀ ਸਾਗ ਖਾ ਕੇ ਆਪਣਾ ਤੇਜ਼ਾਬ ਬਣਦਾ ਜੀ, ਇਹ ਕਹਿੰਦੇ ਵੀ ਆਪਣੇ ਗੋਭੀ ਲੱਗੀ ਆ ਜੀ, ਗੋਭੀ ਦੇ ਪੱਤੇ ਤੋੜ ਲਓ ਤੇ ਪਾਲਕ ਦੇ ਪੱਤੇ ਤੋੜ ਕੇ ਤੁਸੀਂ ਸਾਗ ਬਣਾਇਓ, ਕਹਿੰਦੇ ਤੁਹਾਡੇ ਤੇਜ਼ਾਬ ਨਹੀਂ ਬਣਦਾ ਜੀ, ਗਰੰਟੀ ਆ। ਕਹਿੰਦੇ ਸਾਡੇ ਕਹਿੰਦੇ ਤੇਜ਼ਾਬ ਬਹੁਤ ਬਣਦਾ ਸੀਗਾ, ਤਾਂ ਅਸੀਂ ਗੋਭੀ ਦੇ ਪੱਤਿਆਂ ਦੇ ਪਾਲਕ ਰਲਾ ਕੇ ਸਾਗ ਬਣਾਉਣੇ ਆ ਜੀ। ਉਧਰ ਦੇਖੋ ਜੀ, ਬਾਬਾ ਜੀ ਤੋੜੀ ਜਾਂਦੇ ਆ ਪਾਲਕ ਤੇ ਸਾਗ। ਤੇ ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ, ਗੋਭੀ ਦੇ ਪੱਤਿਆਂ ਦਾ ਸਾਗ ਬਣਾ ਕੇ ਦੇਖਿਓ ਪਾਲਕ ਪਾ ਕੇ ਵਿੱਚ, ਤਾਂ ਬਹੁਤ ਹੀ ਟੇਸਟੀ ਬਣਦਾ ਗਾ ਤੇ ਨਾਲੇ ਕਹਿੰਦੇ ਤੇਜ਼ਾਬ ਦੀ ਸਮੱਸਿਆ ਨਹੀਂ ਆਉਂਦੀ। ਸੋ ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਜੀ। ਸਾਡੇ ਚੈਨਲ ਤੇ ਜੋ ਵੀ ਕਿਸਾਨ ਵੀਰ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, bawapb03 malwa। ਤਾਂ ਇਹ ਤਜਰਬਾ ਜ਼ਰੂਰ ਕਰਕੇ ਦੇਖਿਓ। ਫਾਰਮ ਬਹੁਤ ਵਧੀਆ ਬਣਾਇਆ ਜੀ, ਬਾਰਡਰ ਤੇ ਸਾਰਾ ਹੀ ਗੰਨਾ ਲਾਇਆ ਹੋਇਆ ਜੀ ਚਾਰ ਚੁਫੇਰੇ, ਤੇ ਨਾਲ ਫੁੱਲ ਲਾਏ ਆ ਜੀ ਗੇਂਦੇ ਦੇ, ਪਨੀਰੀਆਂ ਵੀ ਵੇਚਦੇ ਆ। ਸੋ ਗੋਭੀ ਦੇ ਪੱਤਿਆਂ ਦਾ ਤੇ ਪਾਲਕ ਦਾ ਸਾਗ ਟਰਾਈ ਕਰਿਓ। ਜਿਨ੍ਹਾਂ ਨੂੰ ਤੇਜ਼ਾਬ ਦੀ ਸ਼ਿਕਾਇਤ ਆ, ਸਾਗ ਨਹੀਂ ਖਾਂਦੇਗੇ।